ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਦੇਖੀ ਸੀ PTC news channel ਤੇ। ਵੀਰ ਹਰਪ੍ਰੀਤ ਸਿੰਘ ਦੀ ਚਾਈਨਾ ਡੋਰ ਦੇ ਨਾਲ ਮੌਤ ਹੋ ਗਈ ਸੀ। ਅਸੀਂ ਆਪਣੀ ਸੁਸਾਇਟੀ ਸਮਾਜ ਸੇਵਕ ਸੁਸਾਇਟੀ ਵੱਲੋਂ ਅੱਜ ਉਸ ਪਰਿਵਾਰ ਤੱਕ ਪਹੁੰਚ ਕੀਤੀ ਸੀ ਵੀਡੀਓ ਦੇਖ ਕੇ। ਜਦੋਂ ਇਸ ਪਰਿਵਾਰ ਨੂੰ ਮਿਲੇ ਤਾਂ ਸਾਨੂੰ ਆਪਣੇ ਘਰ ਵਰਗਾ ਹੀ ਪਰਿਵਾਰ ਲੱਗਾ। ਵੀਰ ਦੇ ਘਰ ਹੋਰ ਕੋਈ ਵੀ ਕਮਾਈ ਦਾ ਸਾਧਨ ਨਹੀਂ ਸੀ। ਵੀਰ ਲੱਕੜ ਦਾ ਕੰਮ ਕਰਦਾ ਸੀਗਾ। ਆਦਮਪੁਰ ਰਸਤੇ ਤੇ ਉਹ ਘਰ ਵਾਪਸੀ ਆਉਂਦੇ ਆਉਂਦੇ ਨੂੰ ਤੇ ਚਾਈਨਾ ਡੋਰ ਨਾਲ ਗਲਾ ਵੱਢਿਆ ਗਿਆ ਸੀ। ਮੁੜ ਕੇ ਪੀਜੀਆਈ ਉਹ ਹੋਇਆ ਸੀ ਆਪਰੇਟ, ਪਰ ਉੱਥੇ ਉਹਨਾਂ ਦੀ ਮੌਤ ਹੋ ਗਈ ਸੀ। ਅਸੀਂ ਅੱਜ ਕੁਛ ਹੈਲਪ ਕੀਤੀ ਹੈ ਇਸ ਪਰਿਵਾਰ ਦੀ ਆਪਣੀ ਸੰਸਥਾ ਵੱਲੋਂ। ਇਹ ਭੈਣ ਦਾ ਪਿੰਡ ਹੈਗਾ ਨਸਰਾਲਾ, ਕਿਉਂਕਿ ਨਸਰਾਲਾ ਮੇਰਾ ਆਪਣਾ ਪਿੰਡ ਆ। ਅਸੀਂ ਨਸਰਾਲੇ ਵੱਲ ਦੀ ਸੰਗਤ ਨੂੰ ਵੀ, ਆਪਣੇ ਸੇਵਾਦਾਰਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਭੈਣ ਵੱਲ ਜ਼ਰੂਰ ਆਪਾਂ ਥੋੜ੍ਹੀ ਥੋੜ੍ਹੀ ਹੈਲਪ ਕਰੀਏ। ਬਾਕੀ ਅਸੀਂ ਐਨ ਆਰ I ਪਰਿਵਾਰਾਂ ਨੂੰ ਜਾਂ ਹੋਰ ਜਿਹੜੇ ਸਮਾਜ ਸੇਵੀ ਸੰਸਥਾਵਾਂ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਵੱਲ ਜ਼ਰੂਰ ਆ ਕੇ ਪਹੁੰਚ ਕਰੋ, ਤਾਂ ਜੋ ਵੀ ਆਪਣਾ ਉਹ ਬਣਦੀ ਆ ਮਦਦ ਪਰਿਵਾਰ ਵਾਸਤੇ ਉਹ ਕੀਤੀ ਜਾਵੇ।
ਬੀਤੇ ਦਿਨ ਆਦਮਪੁਰ ਦੇ ਪਿੰਡ ਸਾਰੋਵਾਦ ਦੇ ਇੱਕ ਪਰਿਵਾਰ ਦੀ PTC News ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਸੀ, ਜਿੱਥੇ ਕਿ ਉਸ ਪਰਿਵਾਰ ਦਾ ਇੱਕ ਘਰ ਦਾ ਇੱਕੋ ਜੀ ਸੀ ਜਿਸ ਦੇ ਸਿਰ ਤੇ ਘਰ ਦਾ ਸਾਰਾ ਗੁਜ਼ਾਰਾ ਚੱਲਦਾ ਸੀ। ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਨਾਲ ਉਸ ਨੌਜਵਾਨ ਦੀ ਮੌਤ ਹੋ ਗਈ ਸੀ। ਤਾਂ ਕਾਫੀ ਸੰਸਥਾਵਾਂ ਇਸ ਪ੍ਰੋਗਰਾਮ ਦੇ ਦੇਖਣ ਤੋਂ ਬਾਅਦ ਉਸ ਪਰਿਵਾਰ ਦੀ ਹੈਲਪ ਲਈ ਜੁੜੀਆਂ। ਤਾਂ ਹੁਣ ਇੱਕ ਸੰਸਥਾ ਜਿਹੜੀ ਹੈਗੀ ਆ, ਮੈਂ ਤੁਹਾਨੂੰ ਉਹ ਵੀ ਤਸਵੀਰ ਦਿਖਾ ਦੇਣਾ ਕਿ ਸਮਾਜ ਸੇਵਕ ਸੁਸਾਇਟੀ ਕਾਲਾ ਬੱਕਰਾ ਰਜਿਸਟਰਡ, ਇਹਨਾਂ ਵਿਅਕਤੀਆਂ ਵੱਲੋਂ ਵੀ, ਇਹਨਾਂ ਆਗੂਆਂ ਵੱਲੋਂ ਵੀ ਜਿਹੜਾ ਹੈਗਾ ਪੀਟੀਸੀ ਦੇ ਨਾਲ ਅਪਰੋਚ ਕੀਤੀ ਗਈ, ਉਸ ਪਰਿਵਾਰ ਦੀ ਮਦਦ ਲਈ ਅੱਗੇ ਹੱਥ ਵਧਾਇਆ। ਮੇਰੇ ਨਾਲ ਗੁਰਪ੍ਰੀਤ ਸਿੰਘ ਬਡਾਲਾ ਜੀ ਮੌਜੂਦ ਹੈਗੇ ਨੇ, ਸੁਸਾਇਟੀ ਬਾਰੇ ਵੀ ਜਾਣਾਂਗੇ। ਸਭ ਤੋਂ ਪਹਿਲਾਂ ਇਸ ਪੂਰੇ ਜੋ ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਉਸ ਪਰਿਵਾਰ ਦੀ ਅਸੀਂ ਵੀਡੀਓ ਦੇਖੀ, ਸਾਰੀ ਗੱਲਬਾਤ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਜਿਸ ਤਰੀਕੇ ਨਾਲ ਤੁਸੀਂ ਉਸ ਪਰਿਵਾਰ ਦੀ ਇੱਕ ਵੀਡੀਓ ਦੇਖੀ ਆ, ਉਸ ਤੋਂ ਬਾਅਦ ਤੁ- ਤੁਹਾ- ਤੁਸੀਂ ਇੱਕ ਅੱਗੇ ਹੱਥ ਵਧਾਏ ਉਹਨਾਂ ਦੀ ਜਿਹੜੀ ਆਰਥਿਕ ਮਦਦ ਕਰਨ ਲਈ।
ਹਾਂਜੀ, ਅਸੀਂ ਅੱਜ ਤੋਂ ਤੋਂ ਤਿੰਨ ਕੁ ਦਿਨ ਪਹਿਲਾਂ PTC News 'ਤੇ ਨਾ ਕੋਈ ਵੀਡੀਓ ਦੇਖੀ ਸੀ, ਚਾਈਨਾ ਡੋਰ ਨਾਲ ਮੌਤ ਹੋਈ ਸੀ ਪਿੰਡ ਸਾਡੇ ਨੇੜੇ ਹੀ ਸਾਰੋਬਾਦ। ਤਾਂ ਉਸ ਉਹ ਵੀਡੀਓ ਦੇਖ ਕੇ ਅਸੀਂ ਰਾਬਤਾ ਕੀਤਾ ਸੀ ਉਸ ਪਿੰਡ ਵੀ, ਉਹ ਚਾਈਨਾ ਵਾਲਿਆਂ ਨਾਲ ਵੀ ਕੀਤਾ ਸੀ, ਸਾਰਿਆਂ ਨਾਲ। ਅਸੀਂ ਉਸ ਪਰਿਵਾਰ ਲਈ ਬਹੁਤ ਸਾਨੂੰ ਦਿਲੋਂ ਹਮਦਰਦੀ ਹੋਈ ਵੀ ਉਹ ਬਹੁਤ ਲੋੜਵੰਦ ਪਰਿਵਾਰ ਸੀ। ਉਹ ਜਿਹੜਾ ਵੀਰ ਸਾਡੇ ਦੀ ਡੈਥ ਹੋਈ ਆ, ਉਹ ਕਾਰਪੈਂਟਰ ਦਾ ਕੰਮ ਕਰ ਰਿਹਾ ਸੀਗਾ, ਤਾਂ ਘਰ 'ਚ ਕਮਾਉਣ ਵਾਲਾ ਵੀ ਉਹੀ ਵੀਰ ਇਕੱਲਾ ਹੀ ਸੀਗਾ। ਤਾਂ ਉਸ ਪਰਿਵਾਰ ਦੀ ਸਹਾਇਤਾ ਲਈ ਅਸੀਂ ਹਰ ਵੇਲੇ ਖੜ੍ਹੇ ਹਾਂ। ਜਦੋਂ ਵੀ ਉਸ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਸਾਡੀ ਸੰਸਥਾ ਵੱਲੋਂ ਉਸ ਦੀ ਹੈਲਪ ਕੀਤੀ ਜਾਊਗੀ ਜੀ। ਹਾਂਜੀ।
ਤੇ ਹੁਣ ਵੀ ਤੁਸੀਂ ਉਸ ਪਰਿਵਾਰ ਲਈ ਕੋਈ ਆਰਥਿਕ ਮਦਦ ਕੀਤੀ?
ਹਾਂਜੀ, ਹੁਣ ਵੀ ਅਸੀਂ ਆਰਥਿਕ ਮਦਦ ਕਰਨ ਲਈ ਤਿਆਰ ਹਾਂ। ਅਸੀਂ ਕੱਲ੍ਹ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਮਦਦ ਕਰਾਂਗੇ ਜੀ, ਨਾਲ ਬਾਕੀ ਸਾਡੇ ਸਾਥੀ ਸੁਸਾਇਟੀ ਦੇ ਸਾਰੇ ਉੱਥੇ ਪਹੁੰਚਣਗੇ। ਪਰਿਵਾਰ ਨੂੰ ਵੀ ਅਸੀਂ ਆਸ਼ਵਾਸਨ ਦੇ ਕੇ ਆਵਾਂਗੇ ਵੀ ਜਦੋਂ ਵੀ ਲੋੜ ਆ, ਦਿਨ ਰਾਤ ਜ- ਜਿੰਨਾ ਚਿਰ ਵੀ ਜਦੋਂ ਵੀ ਹੈਗੀ ਆ ਕਿਸੇ ਤਰ੍ਹਾਂ ਦੀ ਵੀ, ਅਸੀਂ ਹਰ ਹੈਲਪ ਕਰਾਂਗੇ, ਉਹਨਾਂ ਦੀ ਮਦਦ ਕਰਨ ਲਈ ਤਿਆਰ। ਹਾਂਜੀ।
ਤਾਂ ਸਮਾਜ ਸੇਵਾ ਸੁਸਾਇਟੀ ਜਿਹੜੀ ਹੈਗੀ ਕੀ ਕੀ ਹੋਰ ਜਿਹੜੇ ਲੋੜਵੰਦਾਂ ਦੀ ਮਦਦ ਕਰਦੀ ਹੈ? ਮੇਰੇ ਨਾਲ ਬਾਬਾ ਜੀ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ। ਬਾਬਾ ਜੀ, ਕਿਸ ਤਰੀਕੇ ਦੀ- ਕਦੋਂ ਦੀ ਇਹ ਸੁਸਾਇਟੀ ਜਿਹੜੀ ਚੱਲ ਰਹੀ ਹੈਗੀ ਔਰ ਕ- ਕੀ ਕੀ ਜਿਹੜੀਆਂ ਜਿਸ ਤਰੀਕੇ ਨਾਲ ਲੋਕਾਂ ਦੀ ਕਿਸ ਤਰੀਕੇ ਨਾਲ ਮਦਦ ਕਰ ਰਹੀ ਹੈ?
ਅ, ਤੁਸੀਂ ਦੇਖਿਆ ਨਾ, ਸਮਾਜ ਸੇਵਕ ਸੋਸਾਇਟੀ ਦੇ ਹੁਣੇ ਹੀ ਅ, ਗੁਰਪ੍ਰੀਤ ਸਿੰਘ ਉਹਨਾਂ ਨੇ ਗੱਲ ਕੀਤੀ ਹੈ। ਇਹ ਸੁਸਾਇਟੀ ਸਾਡੇ ਇਲਾਕੇ ਦੇ ਵਿੱਚ ਇਕੱਲਾ ਕਾਲਾ ਬੱਕਰੇ ਨਾਲ ਹੀ ਸੰਬੰਧਿਤ ਨਹੀਂ ਹੈ, ਮਤਲਬ ਸਮੁੱਚੇ ਰੂਪ ਦੇ ਵਿੱਚ ਆਦਮਪੁਰ, ਭੋਗਪੁਰ, ਨਸਰਾਲਾ, ਜਲੰਧਰ ਤੱਕ ਸਾਰਾ ਸਮੁੱਚਾ ਏਰੀਆ ਕਵਰ ਕਰਕੇ ਨਾ ਇਹ ਆਪਣੇ ਸਮਾਜ ਸੇਵਾ ਦੇ ਵਿੱਚ ਇਹ ਸਿੰਘ ਲੱਗੇ ਰਹਿੰਦੇ ਆ।
ਜੀ।
ਇਹ ਸੁਸਾਇਟੀ ਦੇ ਚੇਅਰਮੈਨ ਆ ਆਪਣੇ ਗੁਰਪ੍ਰੀਤ ਸਿੰਘ ਹੋਣੀ, ਤੇ ਇਹਨਾਂ ਦੇ ਜਿੱਦਾਂ ਇਹਨਾਂ ਨੇ ਦੱਸਿਆ, ਜਿਹੜੀ ਤੁਸੀਂ ਗੱਲ ਕੀਤੀ ਉਹਦੇ ਵਿੱਚ ਆਰਥਿਕ ਮਦਦ ਕਰਨੀ, ਇਹ ਤਾਂ ਇੱਕ ਸੁਭਾਅ ਦਾ ਹਿੱਸਾ ਬਣ ਗਿਆ ਇਹਦੇ ਸਾਰੇ ਮੈਂਬਰਾਂ ਦਾ ਕਿ ਅਸੀਂ ਇਹ ਕੰਮ ਕਰਨਾ ਹੀ ਹੈ।
ਜੀ ਬਿਲਕੁਲ।
ਵੈਸੇ ਜਦੋਂ ਇਹ ਸਮਾਜਿਕ ਸੇਵਕ ਸੁਸਾਇਟੀ ਗਿਆਰਾਂ ਕੁ ਸਾਲ ਪਹਿਲਾਂ ਬਣਾਈ, ਉਦੋਂ ਪਹਿਲਾਂ ਇਹ ਕਾਰਜ ਸਨ, ਅਸੀਂ ਨਗਰ ਕੀ- ਕੀਰਤਨ ਦਰਬਾਰਾਂ ਦੇ ਵਿੱਚ ਜਾਣਾ, ਨਗਰ ਕੀਰਤਨ ਦੇ ਵਿੱਚ ਜਾਣਾ, ਖਾਸ ਕਰਕੇ ਕੀਰਤਨ ਦਰਬਾਰਾਂ ਦੇ ਅੰਦਰ ਲੰਗਰ ਦੀ ਸੇਵਾ ਕਰਨੀ, ਜੋੜੇ ਜਮ੍ਹਾਂ ਕਰਨ ਦੀ ਸੇਵਾ ਕਰਨੀ, ਟ੍ਰੈਫਿਕ ਦੀ ਸੇਵਾ ਕਰਨੀ, ਜਿੱਥੇ ਵੀ ਕੋਈ ਸੇਵਾ ਮਿਲ ਜਾਏ ਇਹ ਸਾਰੇ ਸਿੰਘ ਜਿਹੜੇ ਆ ਰਲ ਮਿਲ ਕੇ ਸੇਵਾਦਾਰ ਜਿੰਨੇ ਵੀ ਸੀ ਉਹ ਸੇਵਾ ਕਰਦੇ ਆ, ਹੁਣ ਵੀ ਕਰਦੇ ਆ, ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਆ। ਲੇਕਿਨ ਉਸ ਤੋਂ ਬਾਅਦ ਜਿਵੇਂ ਨਾਮ ਹੈ ਸਮਾਜ ਸੇਵਕ ਸੁਸਾਇਟੀ, ਤਾਂ ਉਸ ਵੇਲੇ ਵੀ ਸਮਾਜ ਸੇਵਾ ਦੇ ਕਾਰਜ ਵੀ ਨਾਲ ਹੀ ਨਾਲ ਇਹਨਾਂ ਨੇ ਆਰੰਭ ਕਰ ਦਿੱਤੇ। ਜਿਵੇਂ ਗੱਲ ਕੀਤੀ ਨਾ, ਹੁਣ ਆਪਣਾ ਦੇਖੋ ਤੁਸੀਂ ਨਿਗਾਹ ਮਾਰੋ, ਸਮਾਜ ਸੇਵਕ ਸੁਸਾਇਟੀ ਵੱਲੋਂ ਨਾ ਆਪਣੇ ਆਪਣੇ ਐਂਬੂਲੈਂਸ ਜਿਹੜੀ ਹੈ, ਇਹ ਇੱਕ ਤਾਂ ਇੱਥੇ ਖੜ੍ਹੀ ਹੈ, ਸਾਡੇ ਕੋਲ ਦੋ ਐਂਬੂਲੈਂਸ ਹੈ ਜਿਹੜੀਆਂ ਇਲਾਕੇ ਦੇ ਵਿੱਚ ਕੰਮ ਕਰਦੀਆਂ ਆ, ਅਤੇ ਜਿੱਥੇ ਵੀ ਲੋੜ ਹੋਵੇ, ਜਿੱਥੇ ਵੀ ਕਿਸੇ ਮਰੀਜ਼ ਨੂੰ ਲੈ ਕੇ ਜਾਣਾ ਜਾਂ ਕਿਸੇ ਦਾ ਫੋਨ ਆ ਜਾਏ, ਇਹ ਸਾਰੀ ਸੇਵਾ ਫ੍ਰੀ ਦੇ ਵਿੱਚ ਰੱਖੀ ਹੋਈ ਹੈ।
ਹਾਂਜੀ,
ਅਤੇ ਇਹ ਕਾਰਜ ਜਿਹੜੇ ਆ, ਜਿਹੜੇ ਸੇਵਾਦਾਰ ਆ ਸਾਰੇ ਰਲ ਮਿਲ ਕੇ ਇਹਨਾਂ ਕਾਰਜਾਂ ਨੂੰ ਕਰਦੇ ਆ। ਇਸ ਦੇ ਨਾਲ ਇਕੱਲਾ ਇਹੀ ਨਹੀਂ ਕਿ ਐਂਬੂਲੈਂਸ ਰੱਖ ਲਈ, ਐਂਬੂਲੈਂਸ ਲੈ ਕੇ ਚਲੇ ਜਾਣਾ। ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਕਈ ਵਾਰੀ ਐਕਸੀਡੈਂਟ ਹੋ ਜਾਂਦੇ ਜਾਂ ਕੁਝ ਹੋ ਜਾਂਦਾ, ਕਈ ਮਰੀਜ਼ ਘਰਾਂ ਦੇ ਵਿੱਚ ਪੈ ਜਾਂਦੇ ਆ ਜਿਨ੍ਹਾਂ ਨੂੰ ਇੱਕ ਹੋਸਪਿਟਲ ਵਾਲੇ ਬੈੱਡ ਦੀ ਲੋੜ ਹੁੰਦੀ ਹੈ, ਫੋਲਡਿੰਗ ਬੈੱਡ ਦੀ ਲੋੜ ਹੁੰਦੀ ਹੈ, ਵੀਲ ਚੇਅਰ ਦੀ ਲੋੜ ਹੁੰਦੀ ਹੈ, ਵਾਕਰ ਦੀ ਲੋੜ ਹੁੰਦੀ ਹੈ। ਇਹ ਸਾਰੇ ਜਿਹੜੇ ਸਾਧਨ ਹੈ ਮੈਡੀਕਲ ਨਾਲ ਸੰਬੰਧਿਤ ਹੈ ਨਾ ਸਹੂਲਤਾਂ ਵਾਲੇ, ਇਹ ਬਣਾ ਕੇ ਰੱਖੇ ਹੋਏ ਆ ਤਾਂ ਕਿ ਜਿਹਨੂੰ ਵੀ ਪਿੰਡ ਦੇ ਵਿੱਚ ਕਿਤੇ ਆਲੇ ਦੁਆਲੇ ਲੋੜ ਪਵੇ ਉਹ ਆ ਕੇ ਇਹਨਾਂ ਨਾਲ ਕੰਟੈਕਟ ਕਰਕੇ ਉਹਨੂੰ ਹਾਸਲ ਕਰ ਸਕਦਾ ਅਤੇ ਉਹ ਉਹਨੂੰ ਆਪਾਂ ਦੇ ਦਿੰਦੇ ਫ੍ਰੀ ਆਫ ਕੋਸਟ ਕਿ ਜਿੰਨਾ ਚਿਰ ਸੇਵਾ ਉੱਥੇ ਚੱਲੇਗੀ, ਜੇ ਉੱਥੋਂ ਠੀਕ ਹੋ ਜਾਂਦਾ ਮਰੀਜ਼ ਫਿਰ ਅਗਲੇ। ਫਿਰ ਇਸ ਤੋਂ ਇਲਾਵਾ ਹੋਰ ਵੀ ਰੱਖਿਆ ਹੋਇਆ ਕਿ ਜਿਵੇਂ ਕਿਸੇ ਨੂੰ ਘਰ ਪਿੰਡ ਦੇ ਵਿੱਚ ਕੋਈ ਪੜ੍ਹਦੇ ਆ ਬੱਚੇ ਜਿਨ੍ਹਾਂ ਨੂੰ ਫੀਸਾਂ ਦੀ ਲੋੜ ਆ, ਨਹੀਂ ਫੀਸ ਦੇ ਪਾਉਂਦੇ, ਲੇਕਿਨ ਉਹਨਾਂ ਵਾਸਤੇ ਫੀਸਾਂ ਦਾ ਵੀ ਪ੍ਰਬੰਧ ਕਰਦੇ ਆ। ਕੁਝ ਐਨ ਆਰ ਆਈ ਵੀਰ ਸਾਡੇ ਬਾਹਰ ਆ, ਉਹਨਾਂ ਦੇ ਪਿੱਛੇ ਜਿਹੜੇ ਕੋਈ ਬਜ਼ੁਰਗ ਹੈ ਜਾਂ ਕੁਝ ਵੀ ਹੈ, ਉਹ ਢਿੱਲੇ ਮੱਠੇ ਹੋ ਜਾਂਦੇ ਆ, ਕਈ ਵਾਰੀ ਦੇਖਭਾਲ ਨਹੀਂ ਹੁੰਦੀ। ਇਹ ਤਾਂ ਇੱਕ ਐਨ ਆਰ ਆਈ ਦਾ ਪੱਖ ਹੋ ਗਿਆ। ਦੂਜਾ ਜਿਹੜੇ ਇੱਥੇ ਵੀ ਆਪਣੇ ਸਮਾਜ ਸੇਵਾ ਦੇ ਵਿੱਚ ਚੱਲਦਿਆਂ ਹੋਇਆਂ ਸਮਾਜ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਈ ਲੋੜਵੰਦ ਮਰੀਜ਼ਾਂ ਨੂੰ ਮਦਦ ਦੀ ਲੋੜ ਹੁੰਦੀ ਆ, ਉਹਨਾਂ ਵਾਸਤੇ ਉਹ ਕਾਰਜ ਵੀ ਕਰਦੇ ਹਾਂ ਕਿ ਉਹਨਾਂ ਨੂੰ ਕੋਈ ਦਵਾਈ ਉਪਲਬਧ ਕਰਾਉਣੀ ਜਾਂ ਉਹਨਾਂ ਨੂੰ ਹਸਪਤਾਲ ਲੈ ਕੇ ਜਾਣਾ। ਇਹ ਜਿਹੜਾ ਸਾਰਾ ਕੰਮ ਆ ਰਲ ਮਿਲ ਕੇ ਸਮਾਜ ਸੇਵਕ ਸੁਸਾਇਟੀ ਦੇ ਜਿਹੜੇ ਜਿੰਨੇ ਵੀ ਸਿੰਘ ਇਹਦੇ ਨਾਲ ਜੁੜੇ ਹੋਏ ਆ, ਜਿੰਨੇ ਵੀ ਸੇਵਾਦਾਰ ਜੁੜੇ ਹੋਏ ਆ, ਉਹ ਇਹਨਾਂ ਕੰਮਾਂ ਨੂੰ ਕਰਦੇ ਹੀ ਰਹਿੰਦੇ ਆ ਕਿ ਇਹ ਕੰਮ ਚੱਲਦੇ ਰਹਿਣ। ਕਿਸੇ ਨੂੰ ਵਿੱਦਿਆ ਕਰਨੀ, ਕਿਸੇ ਨੂੰ ਮੈਡੀਕਲ ਹੈਲਪ ਕਰਨੀ, ਕਿਸੇ ਨੂੰ ਐਂਬੂਲੈਂਸ ਦੀ ਲੋੜ ਹੈ, ਇਹ ਕਾਰਜ ਚੱਲਦੇ ਰਹਿੰਦੇ। ਜੋ ਮੈਂ ਕਹਿਣ ਦਾ ਮਤਲਬ ਪੰਜਾਬੀ 'ਚ ਕਿ ਜਿਹੜੀ ਵੀ ਲੋੜਵੰਦ ਜਿਹਦੇ ਨਾਲ ਸ਼ਬਦ ਜੁੜ ਜਾਂਦਾ ਆ, ਲੋੜਵੰਦ ਤਾਂ ਵੈਸੇ ਮੈਂ ਕਿਸੇ ਨੂੰ ਵੀ ਨਹੀਂ ਸਮਝਦਾ, ਲੋੜਵੰਦ ਤਾਂ ਆਪਾਂ ਸਾਰੇ ਹੀ ਆ, ਹੈ ਨਾ। ਕਿਸੇ ਨਾ ਕਿਸੇ ਨੂੰ ਕਿਸੇ ਨਾ ਕਿਸੇ ਮਦਦ ਦੀ ਲੋੜ ਹੁੰਦੀ ਹੈ। ਕਿਸੇ ਨੇ ਉੱਤੇ ਟੈਗ ਲਾਉਣਾ ਕਿ ਬੰਦਾ ਲੋੜਵੰਦ ਆ, ਇੱਦਾਂ ਵੀ ਲੱਗਣ ਲੱਗ ਜਾਂਦਾ ਕਿ ਸਮਾਜ ਦੇ ਵਿੱਚ ਸ਼ਾਇਦ ਆਪਾਂ ਵਖਰੇਵੇਂ ਦੀ ਕੋਈ ਗੱਲ ਕਰ ਰਹੇ ਹਾਂ। ਆਪਾਂ ਇਹ ਕਹਿ ਸਕਦੇ ਹਾਂ ਕਿ ਸਮਾਜ ਦੇ ਵਿੱਚ ਜਿਹੜਾ ਵੀ ਕੋਈ ਜ਼ਰੂਰਤਮੰਦ ਹੈ, ਜਿਹਨੂੰ ਕਿ ਇਮੀਡੀਏਟ ਕਿਸੇ ਚੀਜ਼ ਦੀ ਲੋੜ ਆ, ਉਹਨੂੰ ਨਹੀਂ ਬੋਲਦਾ, ਹੁਣ ਜਿਵੇਂ ਤੁਸੀਂ ਗੱਲ ਸੁਣਦੇ ਕਰਦੇ ਕਰਦੇ ਆਪਾਂ ਨੂੰ ਤੁਸੀਂ ਦੇਖਿਆ ਹੋਣਾ ਨਾ ਕਿ ਆਰਥਿਕ ਮਦਦ ਕੀਤੀ, ਫੀਸ ਦਿੱਤੀ ਜਾਂਦੀ ਹੈ ਜਾਂ ਕੁਝ ਕੀਤਾ ਜਾਂਦਾ ਆ, ਇਹਦੇ ਵਾਸਤੇ ਆਰਥਿਕ ਸਾਧਨਾਂ ਦੀ ਵੀ ਲੋੜ ਹੁੰਦੀ ਹੈ, ਤੁਹਾਨੂੰ ਪਤਾ ਹੈ। ਇਹ ਸਾਰੇ ਜਿਹੜੇ ਬੱਚੇ ਜਿੰਨੇ ਵੀ ਸੇਵਾਦਾਰ ਸੇਵਾ ਕਰਦੇ ਆ, ਸਾਰੇ ਆਪਣੇ ਕਿਰਤੀ ਹੈ, ਆਪਣੇ ਹੱਥਾਂ ਨਾਲ ਕੰਮ ਕਰਦੇ ਆ, ਆਪਣੇ ਕੀਤੇ ਕੰਮ ਦੇ ਵਿੱਚੋਂ ਥੋੜ੍ਹਾ ਬਹੁਤ ਦਸਵੰਧ ਕੱਢ ਕੇ ਇਹਨਾਂ ਕੰਮਾਂ ਨੂੰ ਕਰਦੇ ਆ। ਲੇਕਿਨ ਇਹਦੇ ਵਾਸਤੇ ਨਾ ਇੱਕ ਦਾਨੀ ਸੱਜਣ ਜਿਹੜੇ ਹੁੰਦੇ ਆ, ਉਹਨਾਂ ਦੇ ਵੀ ਕਦੀ ਕਦੀ ਸਾਡੇ ਕੋਲ ਜਿੱਦਾਂ ਹੁਣ ਆਹ ਜਿੱਦਾਂ ਐਂਬੂਲੈਂਸ ਵੀ ਸਾਨੂੰ ਮਿਲੀ ਹੈ, ਇਹ ਵੀ ਇੱਦਾਂ ਹੀ ਆ ਦਾਨੀ ਸੱਜਣਾਂ ਵੱਲੋਂ, ਇੱਦਾਂ ਹੋਰ ਵੀ ਆਰਥਿਕ ਮਦਦ ਮਿਲਦੀ ਵੀ ਰਹਿੰਦੀ ਹੈ। ਤਾਂ ਮੈਂ ਚਾਹਾਂਗਾ ਕਿ ਜੇ ਇੱਦਾਂ ਦੀਆਂ ਸਮਾਜ ਸੇਵਕ ਸੁਸਾਇਟੀਆਂ ਜਿੰਨੀਆਂ ਵੀ ਕੰਮ ਕਰਦੀਆਂ ਸਮਾਜ ਦੇ ਵਿੱਚ, ਇਹਨਾਂ ਨੂੰ ਜਿੰਨੀ ਵੀ ਆਪਾਂ ਹੋ ਸਕੇ ਮਦਦ ਕਰੀਏ, ਤਾਂ ਕਿ ਜਿੱਥੇ ਧਰਮ ਦੇ ਕਾਰਜ ਵੀ ਸਾਡੇ ਨਿਰਵਿਘਨਤਾ ਸਹਿਤ ਜਾਰੀ ਰਹਿਣ। ਕਿਉਂਕਿ ਜਿੱਥੇ ਅੱਜ ਕੱਲ੍ਹ ਆਉਣ ਜਾਣਾ ਵੀ ਕਿਤੇ ਪੈ ਜਾਏ, ਤੁਹਾਨੂੰ ਪਤਾ ਕਿ ਤੇਲ ਆਦਿ ਦੀ ਵੀ ਲੋੜ ਹੁੰਦੀ ਹੈ। ਇਹਨਾਂ ਬੱਚਿਆਂ ਨੂੰ ਇੱਦਾਂ ਦੀ ਮਦਦ ਵੀ ਮਿਲਦੀ ਰਹੇ, ਇੰਨੀ ਕੁ ਹੈਲਪ ਮਿਲਦੀ ਰਹੇ, ਤਾਂ ਸਮਾਜ ਸੇਵਾ ਦਾ ਕੰਮ ਹੋਰ ਵੀ ਵੱਧ ਚੜ੍ਹ ਕੇ ਅਤੇ ਵਧੀਆ ਤਰੀਕੇ ਨਾਲ ਕਰ ਸਕਦੇ ਆ। ਕਿਉਂਕਿ ਸਤਿਗੁਰੂ ਜੀ ਦੀ ਬਾਣੀ ਦਾ ਵੀ ਫਰਮਾਨ ਹੈ ਨਾ, ਸੇਵਾ ਲਾਗੇ ਸੇ ਵਡ ਭਾਗੇ, ਵੱਡਿਆਂ ਭਾਗਾਂ ਨਾਲ ਸੇਵਾ ਮਿਲਦੀ ਆ, ਜਿਹੜੇ ਲੱਗ ਜਾਂਦੇ ਸੇਵਾ ਦੇ 'ਚ ਉਹ ਵੀ ਵੱਡਿਆਂ ਭਾਗਾਂ ਵਾਲੇ ਹੁੰਦੇ ਆ। ਸੋ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਸ ਗੱਲਬਾਤ ਲਈ ਤੁਸੀਂ ਗੱਲ ਕੀਤੀ ਸਮਾਜ ਸੇਵਕ ਸੁਸਾਇਟੀ ਬਾਰੇ ਵੀ, ਧੰਨਵਾਦ ਆਪ ਜੀ ਦਾ।
ਤਾਂ ਬਿਲਕੁਲ ਅ, ਇਹ ਸੁਸਾਇਟੀ ਵਧੀਆ ਜਿਹੜੀ ਸੇਵਾ ਨਿਭਾ ਰਹੀ ਹੈਗੀ। ਤਾਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿੰਦਾ ਕਿ ਇਹ ਐਂਬੂਲੈਂਸ ਤੁਸੀਂ ਦੇਖ ਸਕਦੇ ਹੋ ਕਿ ਜੋ ਲੋਕਾਂ ਦੀ ਸਹਾਇਤਾ ਵਾਸਤੇ ਜਿਸ ਤਰੀਕੇ ਨਾਲ ਦੱਸਿਆ ਇਹਨਾਂ ਨੇ ਬਾਬਾ ਜੀ ਹੁਣਾਂ ਨੇ ਵੀ ਕਿ ਸ- ਅ, ਜਿਹੜਾ ਹੈਗਾ ਇਹ ਪੂਰੀ ਸੇਵਾ ਜਿਹੜੀ ਨਿਭਾ ਰਹੀ ਹੈਗੀ ਜਿੱਥੇ ਇਸ ਦੀ ਲੋੜ ਹੁੰਦੀ ਹੈ। ਜੇ ਇਹ ਪੂਰੀ ਤੁਸੀਂ ਦੇਖ ਸਕਦੇ ਹੋ ਉੱਪਰ ਸਮਾਜ ਸੇਵਾ ਸੁਸਾਇਟੀ ਦਾ ਜਿਹੜਾ ਟੈਗ ਵੀ ਲੱਗਾ ਹੋਇਆ। ਔਰ ਹਾਲਾਂਕਿ ਇਸ ਪਰਿਵਾਰ ਨੇ ਜਿਹੜਾ ਹੈਗਾ ਚਾਈਨਾ ਡੋਰ ਵਾਲੇ ਪਰਿਵਾਰ ਦੀ ਵੀ ਮਦਦ ਕੀਤੀ ਹੈ ਔਰ ਹੋਰ ਵੀ ਲੋਕਾਂ ਦੀ ਜਿਹੜੀ ਮਦਦ ਇਹ ਕਰਨ ਲਈ ਇਹ ਸੁਸਾਇਟੀ ਤਤਪਰ ਤਿਆਰ ਰਹਿੰਦੀ ਹੈ। ਪਰ ਇਹੀ ਸੁਸਾਇਟੀਆਂ ਦੇ ਨਾਲ ਜੁੜਨ ਦੀ ਬਹੁਤ ਸਾਰੇ ਐਨ ਆਰ ਆਈ ਵੀਰ ਔਰ ਖਾਸ ਕਰਕੇ ਦਾਨੀ ਸੱਜਣਾ ਦੀ ਲੋੜ ਜ਼ਰੂਰ ਹੁੰਦੀ ਹੈ, ਤੋ ਤਾਂ ਜੋ ਸਮਾਜ ਦੇ ਵਿੱਚ ਅਜਿਹੇ ਲੋਕਾਂ ਦੀ ਜਿਹੜੀ ਮਦਦ ਹੋ ਸਕੇ। Husan Lal, P T C news, Jalandhar.